ਸਾਹਮਣੇ ਦੇਖ, ਸਾਹਮਣੇ, ਸਾਹਮਣੇ ਦੇਖ। ਹਾਂ ਨਾ, ਠੀਕ ਹੈ।
ਹਾਂਜੀ ਦੀਪਕ ਜੀ, ਦੱਸੋਗੇ ਆ ਜਿਹੜਾ ਬਲੱਡ ਡੋਨੇਸ਼ਨ ਕੈਂਪ ਲਾਇਆ?
ਇਹ ਬਲੱਡ ਡੋਨੇਸ਼ਨ ਕੈਂਪ ਸਾਡੀ ਸੰਸਥਾ ਜੈ ਸ਼੍ਰੀ ਰਾਮ ਰਾਮਲੀਲਾ ਪਰਿਵਾਰ ਵੱਲੋਂ ਕੈਂਪ ਹੈ। ਇਹ ਚੌਦ੍ਹਵਾਂ ਕੈਂਪ ਹੈ ਸਾਡੀ ਸੰਸਥਾ ਵੱਲੋਂ ਤੇ ਉਰੇ ਪੀਜੀਆਈ ਤੇ ਬੱਤੀ ਦੀ ਦੋਨਾਂ ਦੀ ਟੀਮਾਂ ਆਈਆਂ ਤੇ ਮੇਰੇ ਹਿਸਾਬ ਤੇ ਇੱਕ ਵੱਜ ਗਿਆ, ਦੋ ਸੌ ਦੇ ਕਰੀਬ ਯੂਨਿਟ ਹੋ ਗਏ। ਸਾਡੀ ਕੋਸ਼ਿਸ਼ ਹੈ ਤਿੰਨ ਸੌ ਦੇ ਕਰੀਬ ਲਗਾ ਦਾਂਗੇ।
ਹੁਣ ਤੱਕ ਤੁਸੀਂ ਜਿੰਨੇ ਵੀ ਕੈਂਪ ਲਾ ਚੁੱਕੇ, ਕਿੰਨੇ ਕੁ ਡੋਨੇਟ ਹੋ ਚੁੱਕੇ ਨੇ ਹੁਣ ਤੱਕ ਟੋਟਲ?
ਟੋਟਲ ਮੇਰੇ ਹਿਸਾਬ ਤੇ ਪੱਚੀ ਸੌ ਪਲੱਸ ਡੋਨੇਸ਼ਨ ਹੋ ਚੁੱਕੀ ਹੁਣ ਤੱਕ, ਪੱਚੀ ਸੌ ਤਿੰਨ ਹਜ਼ਾਰ ਦੇ ਟੋਟਲ ਕਰ ਚੁੱਕੇ ਤੇ ਅੱਜ ਦੇ ਕੈਂਪ 'ਚ ਸਾਡੇ ਡੇਢ ਸੌ ਪਲੱਸ ਯੂਨਿਟ ਹੋ ਗਏ।
ਇਹ ਤੁਸੀਂ ਕਿਹਨਾਂ ਦੀ ਯਾਦ ਚ ਲਾ ਰਹੇ ਹੋ ਜੀ ਕੈਂਪ?
ਇਹ ਮੇਰੇ ਫਾਦਰ ਰਵੀ ਬੰਸਲ ਜੀ ਤੇ ਮੇਰੇ ਬ੍ਰਦਰ ਮਨੀਸ਼ ਬੰਸਲ ਜੀ ਦੀ ਯਾਦ 'ਚ ਕੈਂਪ ਲਾਇਆ ਜੀ ਸਾਡੀ ਸੰਸਥਾ।
ਇਹ ਕਿਹਨਾਂ ਨੂੰ ਡੈਡੀਕੇਸ਼ਨ ਕਰਕੇ ਲਾ ਰਹੇ ਹੋ ਕੈਂਪ? ਇਹ ਜਿਹੜਾ ਬਲੱਡ ਕਰ ਰਹੇ ਹੋ ਡੋਨੇ- ਆਪਣਾ ਇੱਕ ਤੁਸੀਂ ਕਰ ਰਹੇ ਹੋ ਇਕੱਤਰ, ਇਹ ਕਿਹਨਾਂ ਨੂੰ ਡੋਨੇਟ ਕਰਨ ਵਾਸਤੇ ਕਰ ਰਹੇ ਹੋ?
ਇਹ ਪੀਜੀਆਈ ਤੇ ਬੱਤੀ ਦੀ ਦੋਨਾਂ ਦੀ ਟੀਮ ਹੈ, ਜਿਨ੍ਹਾਂ ਨੂੰ ਚਾਹੀਦਾ ਬਲੱਡ, ਨੀਡ ਰਹਿੰਦੀ ਹੈ ਤਾਂ ਉਹ ਪੂਰਾ ਕਰਨ ਵਾਸਤੇ ਕੋਸ਼ਿਸ਼ ਕਰਦੇ ਹਾਂ ਅਸੀਂ।
ਜਿਹੜੇ ਬੰਦੇ ਬਲੱਡ ਡੋਨੇਟ ਕਰਦੇ ਉਹ ਠੀਕ ਹੈ, ਜਿਹੜੇ ਬੰਦੇ ਨਹੀਂ ਕਰਦੇ ਹੈਗੇ ਨਾ, ਕਈ ਕਈ ਤਰ੍ਹਾਂ ਦੇ ਭਰਮ ਪੈਦਾ ਹੋਏ ਹੋਏ ਹੁੰਦੇ, ਉਹਨੂੰ ਤੁਸੀਂ ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹ ਰਹੇ ਹੋ?
ਮੈਂ ਉਹਨਾਂ ਨੂੰ ਇਹੀ ਕਹਿੰਦਾ ਕਿ ਬਲੱਡ ਦੇਣ ਨਾਲ ਕੋਈ ਆਪਾਂ ਨੂੰ ਫਰਕ ਨਹੀਂ ਪੈਂਦਾ, ਚੌਵੀ ਘੰਟੇ 'ਚ ਬਲੱਡ ਪੂਰਾ ਹੋ ਜਾਂਦਾ ਹੈ। ਤੇ ਮੈਂ ਤਾਂ ਜਿਹੜੇ ਬਲੱਡ ਡੋਨੇਟ ਕਰਨ ਤੋਂ ਡਰਦੇ ਆ, ਮੈਂ ਤਾਂ ਉਹਨਾਂ ਨੂੰ ਕਹਿੰਦਾ ਸਾਡੇ ਕੈਂਪ 'ਚ ਆਓ, ਰੌਣਕ ਦੇਖ ਕੇ ਆਪਣੇ ਵੀ ਜਿਗਰਾ ਖੁੱਲ ਜਾਂਦਾ ਬਲੱਡ ਦੇਣ ਦਾ।
ਅੱਜ ਕੱਲ੍ਹ ਦਾ ਜਿਹੜਾ ਯੁਵਾ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਯੁਵਾ ਨੂੰ ਕਹਿੰਦੇ ਆ ਅਸੀਂ ਨਸ਼ਿਆਂ ਤੋਂ ਦੂਰ ਹੋ ਕੇ ਬਲੱਡ ਡੋਨੇਸ਼ਨ ਕੈਂਪ, ਖੇਡਾਂ, ਇਹਨਾਂ ਕੰਨੀ ਆਓ, ਥੋੜ੍ਹਾ ਜਿਹਾ ਆਪਣੇ ਪਰਿਵਾਰ ਨੂੰ ਵੀ ਸੁੱਖ ਮਿਲੇ ਤੇ ਆਪਣਾ ਪੰਜਾਬ ਵੀ ਤਰੱਕੀ ਵੱਲ ਜਾਏ।